ਐਤਕੀ ਯਾਰ ਬਿੱਲ ਬਹੁਤ ਆ ਗਿਆ। ਹੈਂ, ਬਿੱਲ ਨੇ ਫੱਟੇ ਚੱਕਤੇ ਆ। ਇੰਨਾ ਬਿੱਲ ਕਿਵੇਂ ਆ ਗਿਆ, ਪੁੱਛਾਂ ਤਾਂ ਸਹੀ ਇਹਨਾਂ ਨੂੰ ਮੈਂ। ਹੈਂ, ਮੇਰੀ ਗੱਲ ਸੁਣੋ, ਐਤਕੀ ਬਿੱਲ ਬੜਾ ਆ ਗਿਆ ਆਪਾਂ ਨੂੰ।
ਕਿੰਨਾ ਕੁ ਆਇਆ?
ਹੈਂ,
ਇੰਨਾ ਕਿੰਨਾ ਕੁ ਆ ਗਿਆ?
ਆ ਵੇ ਬਿੱਲ ਕਿੰਨਾ ਆਇਆ ਪਿਆ ਐਤਕੀ।
ਕਿੰਨਾ ਇਹ? ਸੋਲਾਂ ਸੌ ਨੱਬੇ ਆਹ।
ਓਏ ਆਹ ਕੀ ਆ, ਏਸੀ ਚਲਾ ਰੱਖਿਆ ਤੁਸੀਂ?
ਏਸੀ ਚਲਾਉਣਾ ਹੀ, ਗਰਮੀ ਪਤਾ ਕਿੰਨੀ ਆ ਬਾਹਰ।
ਚਲਾਉਣ ਵਾਸਤੇ ਹੁੰਦਾ ਏਸੀ, ਹੋਰ ਕਾਹਦਾ।
ਹਾਂ,
ਨਹੀਂ, ਏਸੀ ਚਲਾਉਣ ਵਾਸਤੇ ਹੁੰਦਾ ਕੋਈ ਟਾਈਮ ਵੀ ਹੁੰਦਾ ਏਸੀ ਦਾ। ਤਾਂ ਗਿਆਰਾਂ ਨਹੀਂ ਵਜੇ ਕਿ ਤੁਸੀਂ ਪਹਿਲਾਂ ਹੀ ਛੱਡ ਕੇ ਬਹਿ ਗਏ ਜੇ।
ਵੱਜ ਜਾਣਗੇ ਗਿਆਰਾਂ ਹੀ, ਨਹੀਂ ਤਾਂ ਗਰਮੀ ਗਰਮੀ ਪਤਾ ਗੰਦ ਪਤਾ ਕਿੰਨਾ ਕੀਤਾ।
ਗਿਆਰਾਂ ਵੱਜ ਗਿਆ, ਵੇਖ ਲੈ ਟਾਈਮ।
ਗਿਆਰਾਂ ਨਹੀਂ ਵੱਜ ਗਏ ਯਾਰ, ਮੇਰੀ ਗੱਲ ਸੁਣ, ਕੋਈ ਟਾਈਮ ਹੁੰਦਾ ਏਸੀ ਇੱਕ ਡੂਢ ਵਜੇ ਲਾਈਦਾ ਹੁੰਦਾ, ਦੋ ਵਜੇ।
ਚੱਲ ਕੋਈ ਨੀ, ਗੱਲਾਂ ਨਾ ਸੁਣਾ ਯਾਰ ਡੈਡੀ,
ਲੈ
ਇੱਕ ਡੇਢ ਵਜੇ ਕੌਣ ਲਾਉਂਦਾ ਹੁੰਦਾ?
ਟੀਵੀ ਟਾਵੀ ਵੇਖਣ।
ਜਦੋਂ ਵਿਹਲਾ ਹੋ ਕੇ ਕੰਮ
ਉਹ ਗਰਮੀ ਨਾਲ ਬੂਹਾ ਬੰਦ ਕਰ ਦਿਓ ਭਾਈ।
ਕੋਈ ਨਹੀਂ, ਬੂਹਾ ਬੰਦ ਕਰ ਦੇ ਇੱਥੇ।
ਕੰਮ ਕਰਕੇ ਜਦੋਂ ਨਹੀਂ
ਕੰਮ ਤੁਸੀਂ ਬੜੇ ਇੱਥੇ ਲੱਲੇ ਲਾਤੇ ਹੋਣੇ ਆ।
ਕੰਮ ਕਰਕੇ ਜੇ ਵਿਹਲਾ ਬੰਦਾ ਹੁੰਦਾ, ਉਦੋਂ ਹੀ ਏਸੀ ਲਾਉਂਦਾ ਹੁੰਦਾ ਕਿ ਟਾਈਮ।
ਨਹੀਂ, ਆਹ ਬਿੱਲ ਤੁਸੀਂ ਇੰਨਾ ਬਿੱਲ ਆ ਗਿਆ ਤੇ ਭਰਨਾ ਤੁਹਾਡੇ ਪਿਓ ਨੇ ਬਿੱਲ ਇਹ ਜਿਹੜਾ ਤੁਸੀਂ ਇੰਨਾ ਕਰ ਤਾ ਛੱਡਿਆ।
ਕਿੰਨਾ ਆਇਆ ਦੱਸ ਵੀ?
ਏਸੀ ਤਾਂ ਤੁਸੀਂ ਬੰਦ ਨਹੀਂ ਕਰਦੇ।
ਆਇਆ ਕਿੰਨਾ? ਕਿੰਨਾ ਆਇਆ ਪਹਿਲਾਂ ਦੱਸ।
ਦੋ ਮੀਟਰਾਂ ਦਾ ਆ ਗਿਆ ਬਿੱਲ, ਇੱਕ ਤਾਂ ਸਤਾਰਾਂ ਅਠਾਰਾਂ ਸੌ ਆਇਆ ਪਿਆ ਤੇ ਇੱਕ ਤਾਂ ਫਿਰ ਦੋ ਹਜ਼ਾਰ।
ਨਾ, ਇਹ ਕਿੰਨਾ
ਹਾਂ
ਉਹ ਕਿੰਨਾ ਕੁ ਬਿੱਲ
ਕਿੰਨਾ ਕੁ ਲਾਉਣਾ।
ਹਾਂ,
ਤਾਂ ਐਂ ਤਾਰ ਦਾਂਗੇ।
ਗੱਲਾਂ ਨਾਲ ਨਹੀਂ ਨਾ ਕੁਛ ਹੁੰਦਾ ਹੈਗਾ, ਤਾਰ ਦਾਂਗੇ ਐ।
ਦੋ ਹਜ਼ਾਰ ਕੋਈ ਬਿੱਲ ਹੈਗਾ? ਚਾਰ ਹਜ਼ਾਰ ਦੇ ਟੀ-ਸ਼ਰਟ ਲੈ ਕੇ ਆਏ ਕੱਲ।
ਹੂੰ ਨਹੀਂ, ਮੇਰੀ ਗੱਲ ਸੁਣ, ਤੁਸੀਂ ਟਾਈਮ ਨਾਲ ਏਸੀ ਛੱਡ ਕੇ ਚੌਵੀ ਤੇ ਬੈਠੇ ਜੇ। ਹੈਂ, ਉਧਰੋਂ ਦੋ ਦੋ ਬਲਬ ਜਗੀ ਜਾਂਦੇ, ਵੇਖ ਲੈ।
ਚੁੱਪ ਕਰਕੇ ਨਾ ਇੱਥੇ ਬਹਿ, ਇੱਥੇ ਬਹਿ ਤੇ ਵੇਖੀ ਸਕੂਨ ਮਿਲਦਾ।
ਮਿਲਦਾ ਸਕੂਨ ਇੱਥੇ।
ਹਾਂ, ਸੌ ਜਾਂਦੇ ਹੁਣ।
ਮਾੜੀ ਮੋਟੀ ਸ਼ਰਮ ਕਰੇ ਬੰਦਾ, ਕੋਈ ਟਾਈਮ ਵੀ ਹੁੰਦਾ ਚੀਜ਼ ਦਾ ਕਿ।
ਇਹਦੇ ਚ ਸ਼ਰਮ ਵਾਲੀ ਕਿਹੜੀ ਗੱਲ?
ਹਾਂ,
ਸ਼ਰਮ ਕਰੋ, ਸ਼ਰਮ ਕਰੋ, ਇਹਦੇ ਚ ਸ਼ਰਮ ਵਾਲੀ ਕੀ ਗੱਲ ਹੈਗਾ?
ਸ਼ਰਮ ਵਾਲੀ ਕੀ ਗੱਲ ਆ?
ਆਹ
ਭੈ ਮੈਂ ਖਪਦਾ ਬਾਹਰੋਂ ਉਹਨਾਂ ਗਰਮੀ 'ਚ, ਪਤਾ ਪੈਸੇ ਕਿੰਨੇ ਔਖੇ ਬਣਦੇ ਆ।
ਤੇਰੇ ਵਾਸਤੇ ਲਾ ਕੇ ਰੱਖਿਆ ਵੀ ਕਮਰਾ ਠੰਡਾ ਹੋਊਗਾ ਤੇ ਤੂੰ ਆ ਕੇ ਬਹਿ ਜਾਏਗਾ।
ਬਹਿ ਜਾਏਗਾ ਇੱਥੇ ਮੇਰੇ ਵਾਸਤੇ ਤੁਸੀਂ ਕਰਦੇ ਸੋਚ, ਜੇ ਮੇਰਾ ਸੋਚਦੇ ਹੁੰਦੇ ਤੁਸੀਂ ਏਸੀ ਲਾਉਂਦੇ ਹੀ ਨਹੀਂ ਸੀਗੇ।
ਡੈਡੀ ਮੇਰਾ
ਮੈਂ ਤਾਂ ਪਛਤਾ ਪਛਤਾਈ ਜਾਂਦਾ ਵੀ ਮੈਂ ਕਿਉਂ ਲਾਤਾ ਇਹ ਲਿਆ ਕੇ ਘਰੇ।
ਚੱਲ ਕੋਈ ਨੀ, ਹੁਣ ਬਹਿ ਜਾ, ਟੀਵੀ ਟੀਵੀ ਵੇਖਣ ਦੇ ਦੋ ਮਿੰਟ।
ਬਹਿ ਜਾ ਇੱਥੇ,
ਆ ਦੋ ਕੁ ਮਿੰਟ ਬਹਿ ਜਾਊਗਾ, ਆਪੇ ਠੰਡਾ ਹੋ ਜਾਊਗਾ ਫਿਰ ਵੇਖੀ। ਉਹ ਤਾਂ ਸੌ ਜਾਂਦਾ।
ਹਾਂ, ਨਾਲ
ਠੰਡਾ ਨਹੀਂ ਹੋ ਜੂਗਾ, ਇਹ ਥੋੜਾ ਗੱਲ ਆ। ਤੁਸੀਂ ਤਾਂ ਭੈ ਭੋਰਾ ਵੀ ਨਹੀਂ ਮੇਰੇ ਬਾਰੇ ਤਰਸ ਨਹੀਂ ਆਉਂਦਾ ਤੁਹਾਨੂੰ ਮੇਰੇ ਤੇ?
ਉਹ ਬਸ ਕਰ ਭਾਈ, ਕੋਈ ਨੀ।
ਨਹੀਂ ਆਉਂਦਾ।
ਬਿੱਲ ਚਾਰ ਹਜ਼ਾਰ ਕਿੰਨਾ, ਦੋ ਤਿੰਨ ਹਜ਼ਾਰ ਆ ਗਿਆ, ਭਰਦੀ।
ਭਰਦੇ ਇੱਥੇ, ਇਹ ਨਹੀਂ ਗੱਲ ਬਈ। ਤੁਸੀਂ ਪ੍ਰੀਤ ਮਾੜਾ ਮੋਟਾ ਮੇਰੇ ਤੇ ਬਈ ਸੋਚਿਆ ਕਰੋ ਮਾੜਾ ਜਿਹਾ। ਹਾਂ,
ਏਸੀ ਤਾਂ ਨਹੀਂ ਬੰਦ ਹੁੰਦਾ।
ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ ਤਾਂ ਜਵਾਕ ਹੁਣ ਇਹਨਾਂ ਨੂੰ ਮੈਂ ਕੀ ਕਵਾਂ?
ਸਹੀ ਗੱਲ।
ਹੈਂ, ਅੱਗੋਂ ਹੱਸਦੀ ਹੋਰ ਆ, ਮੇਰਾ ਬਲੱਡ ਵਧੀ ਜਾਂਦਾ। ਕਮਾਲ ਹੋ ਗਈ ਯਾਰ ਤੁਹਾਡੇ ਵਾਲੀ।
ਇੰਨੀ ਗਰਮੀ ਆ ਬਾਹਰ, ਪਤਾ ਕਿੰਨੀ ਗਰਮੀ, ਘਾਹ ਪੱਟ ਕੇ ਆਇਆ ਹੈਗਾ।
ਗਰਮੀ ਆ, ਹੁਣ ਮਰਨਾ ਥੋੜੀ ਇੱਥੇ। ਬਾਹਰ ਕੰਮ ਕਰਕੇ ਆਏ ਅਸੀਂ, ਵੱਲਾਂ ਸਾਰੀਆਂ ਸਾਫ਼ ਕਰਕੇ ਆਏ।
ਰੋਟੀ ਪਕਾਈ।
ਵੱਲਾਂ ਨਹੀਂ ਤੂੰ ਵੇਖ ਕੇ ਆਏਗਾ ਤੇ ਤੈਨੂੰ ਏਸੀ ਦਿਸ ਗਿਆ ਤਾਂ ਪਤਾ
ਵੱਲਾਂ ਨਹੀਂ ਵੇਖਿਆ, ਤੁਹਾਡੀ ਸ਼ਕਲ ਵੇਖੀ ਆ ਨਾ ਮੈਂ, ਬੂਥੇ ਤੁਹਾਡੇ ਮੈਂ।
ਕਾਹਤੋਂ ਵੇਖਦਾ?
ਹਾਂ,
ਮੋਬਾਇਲ ਵੇਖ ਲੈ, ਮੋਬਾਇਲ ਤੇਰੇ ਕੋਲ ਹੈਗਾ, ਵੇਖ।
ਵੇਖ ਲੈ, ਮਿਲਦੀ ਆਧਾਰ ਕਾਰਡ ਨਾਲ।
ਆਹ,
ਇਹ ਨਹੀਂ ਗੱਲ ਯਾਰ, ਤੁਸੀਂ ਤਾਂ ਫਿਰ ਫਿਰ ਤੁਸੀਂ ਆਖੋਗੇ ਸਾਨੂੰ ਪੁੱਠਾ ਬੋਲਦਾ।
ਚੱਲ ਕੋਈ ਨੀ।
ਹੈਂ,
ਉਹਦੇ ਚ ਪੁੱਠਾ ਬੋਲਣ ਵਾਲੀ ਕਿਹੜੀ ਗੱਲ?
ਬੋਲਣ ਵਾਲੀ ਕਿਉਂ ਨਹੀਂ ਗੱਲ?
ਚਲਾ ਉਹਨੂੰ ਸੋਲਾਂ ਤੇ ਕਰ।
ਸੋਲਾਂ ਤੇ ਨਾ ਕਰ ਇੱਥੇ, ਮੈਂ ਬੰਦ ਕਰ ਇਹਨੂੰ, ਗਾ ਇਹਨੂੰ ਸੁੱਚ ਫੜਾ ਰਿਮੋਟ ਜਾਂ ਕਿੱਥੇ ਇਹਦਾ?
ਉਹ ਨਹੀਂ ਨਹੀਂ, ਮੈਂ ਬੰਦ ਨਹੀਂ ਹੋਣ ਦੇਣਾ।
ਡੱਡੂ ਹੀ ਆ। ਹਾਂ।
ਜੇ ਅੱਜ ਇਹਨੇ ਏਸੀ ਬੰਦ ਕਰਤਾ ਨਾ, ਇਹ ਰੋਟੀ ਨਹੀਂ ਦੇਣੀ।
ਹਾਂ।